ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਤੁਹਾਨੂੰ ਇੱਕ ਵੱਡੀ ਖਬਰ ਦੇਣ ਜਾ ਰਹੇ ਹਾਂ। ਇਹ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਆ, ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਆ। ਬੇਸ਼ੱਕ ਆਪ ਨੂੰ ਸਭ ਨੂੰ ਪਤਾ ਕਿ ਤੇਰਾਂ ਤਰੀਕ ਨੂੰ ਜਿਹੜਾ ਮੋਦੀ ਦੀ ਦੁਬਾਰੇ ਦਿੱਲੀ ਦੇ ਵਿੱਚ ਮੋਦੀ ਦੇ ਜਿਹੜੇ ਰਵੱਈਏ ਨੇ, ਮੋਦੀ ਨੇ ਜਿਹੜੇ ਤਿੰਨ ਪਹਿਲਾਂ ਕਾਲੇ ਕਾਨੂੰਨ ਬਣਾਏ ਸੀ, ਉਹਨਾਂ ਨੂੰ ਲੈ ਕੇ ਮੋਦੀ ਦੇ ਜਿਹੜੇ ਧੌਣ ਦੇ ਵਿੱਚ ਉਹ ਕਿੱਲਾ ਅਜੇ ਫਸਿਆ ਹੋਇਆ ਹੈਗਾ। ਪਰ ਉਹ ਤੇਰਾਂ ਤਰੀਕ ਨੂੰ ਦੁਬਾਰੇ ਕਿਸਾਨ ਕੱਢਣ ਜਾ ਰਹੇ ਨੇ, ਕਿਸਾਨ ਆਪਣੀਆਂ ਮੰਗਾਂ ਮਨਾਉਣ ਜਾ ਰਹੇ ਨੇ। ਹੁਣ ਕੀ ਕੀਤਾ, ਬੇਸ਼ੱਕ ਹਰਿਆਣਾ ਲਾ ਲਓ, ਪੰਜਾਬ ਲਾ ਲਓ, ਥਾਂ ਥਾਂ ਤੇ ਜਿਹੜਾ ਸਰਕਾਰਾਂ ਵੱਲੋਂ ਕੰਧਾਂ ਕੱਢੀਆਂ ਜਾ ਰਹੀਆਂ ਨੇ, ਲੋਹਾਂ ਦੇ ਲੋਹੇ ਦੇ ਕਿੱਲ ਨੇ ਜਿਹੜੇ ਨੇ ਉਹ ਆਪਣੇ ਠੋਕੇ ਜਾ ਰਹੇ ਨੇ ਆਪਣੇ ਸੜਕਾਂ ਦੇ ਉੱਤੇ, ਸੜਕਾਂ ਨੂੰ ਜੇਸੀਬੀ ਮਸ਼ੀਨਾਂ ਨਾਲ ਪੱਟਿਆ ਜਾ ਰਿਹਾ ਹੈਗਾ, ਥਾਂ ਥਾਂ ਤੇ ਮੁਸ਼ਕਲਾਂ ਖੜ੍ਹੀਆਂ ਕੀਤੀਆਂ ਜਾ ਰਹੀਆਂ ਨੇ। ਆਮ ਪਬਲਿਕ ਨੂੰ ਜਿਹੜਾ ਹੈਗਾ ਉਹ ਇੱਕ ਬਹੁਤ ਵੱਡਾ ਜਿਹੜਾ ਕਹਿ ਦਈਏ ਆਪਾਂ ਸੰਕਟ ਖੜ੍ਹਾ ਕਰ ਦਿੱਤਾ ਗਾ। ਹੁਣ ਇੱਕ ਮੋਦੀ ਸਰਕਾਰ ਨੇ ਤੁਹਾਨੂੰ ਦੱਸ ਦਈਏ ਕਿ ਨਵਾਂ ਇੱਕ ਹੋਰ ਫਰਮਾਨ ਜਿਹੜਾ ਜਾਰੀ ਕਰ ਦਿੱਤਾ ਗਾ। ਸ਼ਾਇਦ ਤੁਹਾਨੂੰ ਇਹ ਜਾਣ ਕੇ ਬੜੀ ਇੱਕ ਹੈਰਾਨੀ ਚਿੰਤਾਜਨਕ ਗੱਲ ਹੈ ਇਹ ਕਿਸਾਨਾਂ ਵਾਸਤੇ ਤੇ ਜਿਨ੍ਹਾਂ ਨੇ ਮੰਗਾਂ ਮਨਾਉਣ ਜਾਣਾ ਸੀ ਦਿੱਲੀ, ਕਈਆਂ ਨੇ ਦਿੱਲੀ ਚਾਲੇ ਪਾ ਦਿੱਤੇ, ਕਈਆਂ ਨੇ ਅਜੇ ਪਾਉਣੇ ਸੀ। ਅੱਜ ਗਿਆਰਾਂ ਤਰੀਕ ਆ, ਤੇਰਾਂ ਤਰੀਕ ਨੂੰ ਧਰਨਾ ਦਿੱਲੀ ਦੇ ਵਿੱਚ। ਪਰ ਮੋਦੀ ਸਰਕਾਰ ਦਾ ਕਹਿੰਦੇ ਇੱਕ ਵੱਡਾ ਹੁਕਮ ਆ ਗਿਆ ਕਿ ਪੈਟਰੋਲ ਪੰਪਾਂ ਉੱਤੇ ਕਿਸਾਨਾਂ ਨੂੰ ਜਿਹੜਾ ਡੀਜ਼ਲ ਆ ਉਹ ਨਾ ਪਾਇਆ ਜਾਵੇ। ਇਹ ਇੱਕ ਸਭ ਤੋਂ ਵੱਡੀ ਆਪਾਂ ਕਹਿ ਦਈਏ ਅਹਿਮ ਖਬਰ ਆ ਕਿ ਕਿਸਾਨਾਂ ਨੂੰ ਜਿਹੜਾ ਡੀਜ਼ਲ ਆ ਜਿਹੜਾ ਟਰੈਕਟਰਾਂ ਦੇ ਵਿੱਚ ਪਵਾਉਣਾ ਸੀ, ਉਹਨਾਂ ਨੇ ਇੱਕ ਫਰਮਾਨ ਮੋਦੀ ਸਰਕਾਰ ਨੇ ਕਰਤਾ ਕਿ ਪੰਪ ਮਾਲਕਾਂ ਨੂੰ ਕਰਤਾ ਕਿ ਜੇਕਰ ਤੁਸੀਂ ਤੇਲ ਪਾਓਗੇ ਕਿਸਾਨਾਂ ਨੂੰ ਤੁਹਾਡੇ ਉੱਤੇ ਪਰਚੇ ਦਰਜ ਕੀਤੇ ਜਾਣਗੇ। ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਮੋਦੀ ਸਰਕਾਰ ਦਾ, ਹਕੂਮਤ ਦਾ ਇਹ ਕਹਿਣਾ ਗਾ, ਜੇਕਰ ਕਿਸਾਨਾਂ ਤੇਲ ਪਵਾਉਂਦੇ ਨੇ, ਡੀਜ਼ਲ ਪਵਾਉਂਦੇ ਨੇ, ਤਾਂ ਜਾ ਕੇ ਹੀ ਦਿੱਲੀ ਦੇ ਬਰੂਹਾਂ 'ਤੇ ਜਾ ਕੇ ਪਹੁੰਚ ਸਕਣਗੇ। ਜੇਕਰ ਤੇਲ ਹੀ ਨਾ ਟਰੈਕਟਰਾਂ 'ਚ ਰਿਹਾ ਤਾਂ ਕਿਸਾਨ ਦਿੱਲੀ ਕਿਵੇਂ ਆ ਜਾਣਗੇ? ਪਰ ਮੋਦੀ ਸਰਕਾਰ ਨੂੰ ਇਹ ਨਹੀਂ ਪਤਾ ਕਿ ਟਰੈਕਟਰ ਸੜਕਾਂ ਜਾਮ ਵੀ ਕਰ ਸਕਦੇ ਨੇ ਅਤੇ ਟ੍ਰੇਨਾਂ ਵੀ ਚੱਲਦੀਆਂ, ਬੱਸਾਂ ਵੀ ਚੱਲਦੀਆਂ, ਟਰੈਕਟਰ ਕਿਸਾਨ ਤੁਰ ਕੇ ਵੀ ਆ ਸਕਦੇ ਨੇ। ਕਿਸਾਨਾਂ ਨੇ ਜਿਹਨੇ ਆਪਣੀ ਮੰਗ ਮਨਾਉਣੀ ਹੁੰਦੀ ਆ, ਜਿਹਨੇ ਆਪਣੇ ਹੱਕ ਲੈਣੇ ਹੁੰਦੇ ਨੇ, ਉਹ ਨਹੀਂ ਦੇਖਦਾ ਹੁੰਦਾ ਆਸਾ ਪਾਸਾ। ਉਹ ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਉਹਨਾਂ ਦੀ ਇੱਕ ਕਹਿ ਦਈਏ ਸੋਚ ਕੰਮ ਕਰਦੀ ਹੁੰਦੀ ਆ, ਸਰਕਾਰ ਦੇ ਦੀ ਈਨ ਨਹੀਂ ਮੰਨਣੀ ਹੁੰਦੀ, ਉੱਥੇ ਉਹ ਹਰ ਹੀਲੇ ਬੰਦਾ, ਚਾਹੇ ਕਿਸਾਨ ਹੋਵੇ ਚਾਹੇ ਕੋਈ ਸੰਘਰਸ਼ ਬੰਦਾ ਸੰਘਰਸ਼ੀ ਹੋਵੇ, ਉਹ ਉੱਥੇ ਅਕਸਰ ਪਹੁੰਚ ਹੀ ਜਾਂਦਾ ਗਾ। ਇਹ ਇੱਕ ਵੱਡਾ ਜਿਹੜਾ ਕਹਿ ਦਈਏ ਮੋਦੀ ਸਰਕਾਰ ਦਾ ਇੱਕ ਹੋਰ ਫਰਮਾਨ ਜਾਰੀ ਕਰਤਾ ਕਿ ਕਹਿੰਦੇ ਤਾਂ ਸਿਰ ਦਰਦੀ ਆ ਵੀ ਕਿਸਾਨਾਂ ਵਾਸਤੇ ਕਰਤੀ ਅਖੇ ਵੀ ਜਿਹੜਾ ਡੀਜ਼ਲ ਆ ਵੀ ਉਹ ਨਹੀਂ ਟਰੈਕਟਰਾਂ ਵਿੱਚ ਪਾਉਣ ਦਿੱਤਾ ਜਾਵੇਗਾ। ਹੁਣ ਪੈਟਰੋਲ ਪੰਪ ਮਾਲਕਾਂ ਨੂੰ ਇਹ ਹੁਕਮ ਜਾਰੀ ਕਰ ਦਿੱਤੇ ਨੇ, ਪਰ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਇਹ ਗੱਲ ਕਿੰਨੀ ਕੁ ਸੱਚੀ ਆ, ਕਿੰਨੀ ਕੁ ਇਸ ਗੱਲ ਤੇ ਜਿਹੜੀ ਸਰਕਾਰ ਅੱਗੇ ਝੁਕਦੀ ਆ ਕਿਸਾਨਾਂ ਦੇ ਅੱਗੇ, ਜਾਂ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਕਿਸਾਨਾਂ ਦੀਆਂ ਐਮ ਐਸ ਪੀ ਨੂੰ ਲੈ ਕੇ ਲਾ ਲਓ ਜਾਂ ਕੁਝ ਹੋਰ ਮੰਗਾਂ ਨੇ, ਕਿ ਉਹ ਜਿਹੜੀ ਸਰਕਾਰ ਮੰਨ ਪਾਉਂਦੀ ਆ ਜਾਂ ਫਿਰ ਕਹਿ ਦਈਏ ਕਿ ਪੰਜਾਬ ਦੇ ਕਿਸਾਨਾਂ ਨੂੰ, ਹਰਿਆਣਾ ਦੇ ਕਿਸਾਨਾਂ ਨੂੰ ਇੱਕ ਜਾਣ ਬੁੱਝ ਕੇ ਤੰਗ ਪਰੇਸ਼ਾਨ ਜਿਹੜਾ ਹੈਗਾ ਮੋਦੀ ਸਰਕਾਰ ਉਹ ਕਰ ਰਿਹਾ ਹੈਗਾ। ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਕਿਸਾਨ ਦੇ ਤੱਕ ਇਹ ਗੱਲ ਪਹੁੰਚ ਸਕੇ। ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।